ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਥੋੜਾ ਜਿਹਾ ਮੀਂਹ ਪੈ ਗਿਆ ਜੀ, ਮੌਸਮ ਵਧੀਆ ਹੋ ਗਿਆ, ਉਹਦੇ ਨਾਲ ਠੰਡ ਹੋ ਗਈ ਥੋੜੀ ਜੀ। ਦਰਖਤ ਧੋਤੇ ਗਏ, ਪੰਛੀਆਂ ਦੀਆਂ ਆਵਾਜ਼ਾਂ ਅੱਜ ਸੁਣਨ ਨੂੰ ਮਿਲ ਰਹੀਆਂ ਨੇ ਜੀ। ਗਰਮੀ ਤੋਂ ਥੋੜੀ ਜਿਹੀ ਰਾਹਤ ਮਿਲੀ ਹੈ। ਇਹ ਦੇਖੋ ਕਿੰਨੇ ਪੰਛੀ ਜਾ ਰਹੇ ਨੇ। ਸ਼ੁਕਰ ਆ ਵਾਹਿਗੁਰੂ ਜੀ ਦਾ, ਮੀਂਹ ਪਾਇਆ। ਥੋੜਾ ਜਿਹਾ ਹੋਰ ਤੇਜ਼ ਹੋ ਗਿਆ ਜੀ ਮੀਂਹ। ਇਹ ਦੇਖੋ, ਬਹੁਤ ਵਧੀਆ ਲੱਗ ਰਿਹਾ ਜੀ ਅੱਜ ਠੰਡਾ ਠੰਡਾ। ਇਹ ਦੇਖੋ ਪੈ ਰਿਹਾ ਉਰੇ। ਖੇਤ ਦਿਖਾਈਏ ਜੀ ਆਪਾਂ ਤੁਹਾਨੂੰ। ਅੱਜ ਮੀਂਹ ਪਿਆ, ਹਵਾ ਚੱਲ ਰਹੀ ਹੈ ਜੀ, ਬਹੁਤ ਬਹੁਤ ਵਧੀਆ ਲੱਗ ਰਹੇ ਨੇ। ਬੱਦਲ ਵੀ ਗਰਜ ਰਿਹਾ ਜੀ ਹਜੇ, ਹੋ ਸਕਦਾ ਮੀਂਹ ਦੁਬਾਰਾ ਆ ਜੇ। ਹੁਣ ਆਪਾਂ ਬਣਾ ਰਹੇ ਹਾਂ ਜੀ ਆਲੂ ਪਿਆਜ਼ ਵਾਲੇ ਪਕੌੜੇ। ਉਹ ਆਪਾਂ ਲੋਨੇ ਦੇ ਵਿੱਚ ਤੇਲ ਰੱਖ ਲਿਆ ਜੀ ਗਰਮ ਹੋਣ ਲਈ, ਸਰੋਂ ਦਾ ਤੇਲ ਲਿਆ ਆਪਾਂ। ਤੇ ਆਪਾਂ ਆਲੂ ਤੇ ਪਿਆਜ਼ ਲੈ ਲਏ ਨੇ, ਕੱਟ ਲਏ ਨੇ ਜੀ। ਤੇ ਇਹ ਕੁਛ ਗੋਲ ਕੱਟ ਕੇ ਇਹਨਾਂ ਦੇ ਅਲੱਗ ਤੋਂ ਬਣਾ ਲਾਂਗੇ। ਹੁਣ ਇਹਨਾਂ ਦੇ ਵਿੱਚ ਪਾਉਣੇ ਆ ਜੀ ਲੂਣ ਮਿਰਚ। ਲੂਣ ਪਾਤਾ ਜੀ। ਥੋੜੀ ਜਿਹੀ ਪਾ ਦਾਂਗੇ ਜੀ ਹਲਦੀ, ਕਲਰ ਵਧੀਆ ਆਊਗਾ। ਧਨੀਆ ਪਾਊਡਰ ਪਾ ਲਾਂਗੇ ਜੀ। ਥੋੜੀ ਜਿਹੀ ਪਾ ਲਾਂਗੇ ਜੀ ਜਮੈਣ। ਇਹ ਆ ਜੀ ਗਰਮ ਮਸਾਲਾ।
ਅੱਧਾ ਚਮਚਾ ਪਾ ਲਾਂਗੇ ਜੀ ਜੀਰੇ ਦਾ। ਅੱਧਾ ਚਮਚਾ ਹੀ ਪਾ ਲਾਂਗੇ ਜੀ ਅਮਚੂਰ ਪਾਊਡਰ। ਹੁਣ ਪਾ ਲਾਂਗੇ ਜੀ ਬੇਸਣ। ਇਹ ਸਾਣ ਕੇ ਰੱਖਿਆ ਹੋਇਆ ਜੀ ਆਪਣਾ। ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ, ਫਿਰ ਪਾਣੀ ਪਾਵਾਂਗੇ ਜੀ। ਅੱਜ ਥੋੜਾ ਜਿਹਾ ਮੌਸਮ ਠੀਕ ਹੈ ਜੀ ਮੀਂਹ ਪੈਣ ਕਰਕੇ, ਤਾਂ ਕਰਕੇ ਆਪਾਂ ਬਣਾ ਰਹੇ ਹਾਂ ਜੀ ਪਕੌੜੇ। ਪਾਣੀ ਪਾਵਾਂਗੇ ਜੀ। ਪਾਣੀ ਪਾ ਕੇ ਥੋੜਾ ਜਿਹਾ ਫਿਰ ਮਿਕਸ ਕਰ ਲਾਂਗੇ ਜੀ ਇਹਨਾਂ ਨੂੰ। ਜ਼ਿਆਦਾ ਬੇਸਣ ਨਹੀਂ ਪਾਉਂਦੇ ਹੁੰਦੇ ਜੀ ਅਸੀਂ, ਠੀਕ ਜਿਹਾ ਹੀ ਪਾਉਂਦੇ ਆ। ਤੇਲ ਆਪਣਾ ਗਰਮ ਹੋ ਗਿਆ ਜੀ, ਹੁਣ ਬਣਾ ਲੈਂਦੇ ਆਪਾਂ। ਸਵੇਰੇ ਰੋਟੀ ਲੇਟ ਖਾਂਦੇ ਆ ਜੀ ਆਪਾਂ, ਦੁਪਹਿਰੇ ਘੱਟ ਭੁੱਖ ਹੁੰਦੀ ਹੈ। ਥੋੜੀ ਪਾਵਾਂਗੇ ਜੀ ਆਪਾਂ, ਜ਼ਿਆਦਾ ਨਹੀਂ ਪਾਉਂਦੇ। ਗੈਸ ਤੇ ਸੇਕ ਘੱਟ ਪੈਂਦਾ, ਫਿਰ ਹੌਲੀ ਬਣਦੇ ਨੇ ਜੀ।
ਇਹ ਦੇਖੋ ਜੀ, ਬਣ ਰਹੇ ਪਕੌੜੇ ਆਪਣੇ। ਇਹ ਬਣ ਗਏ ਨੇ ਜੀ, ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਗਰਮੀ 'ਚ ਤਾਂ ਕੁਛ ਖਾਣ ਨੂੰ ਜੀ ਨਹੀਂ ਕਰਦਾ ਜੀ ਤਲਿਆ ਹੋਇਆ। ਅੱਜ ਮੀਂਹ ਪੈਣ ਕਰਕੇ ਬਣਾ ਲਏ ਨੇ ਆਪਾਂ। ਥੋੜ੍ਹੇ ਥੋੜ੍ਹੇ ਪਾ ਕੇ ਕੱਢਦੇ ਹਾਂ ਜੀ ਆਪਾਂ। ਇਹ ਦੋ ਪੂਰ ਕੱਢ ਲਏ ਨੇ ਆਪਾਂ ਤੇ ਹੋਰ ਬਣ ਰਹੇ ਨੇ। ਤੇ ਇੱਧਰ ਆਪਾਂ ਧਰ ਲਈਏ ਜੀ ਚਾਹ ਨਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਚਾਹ ਆਪਣੀ ਬਣ ਗਈ ਜੀ, ਉਬਾਲੀ ਆ ਗਈ, ਇਹਨੂੰ ਗੈਸ ਬੰਦ ਕਰਤਾ ਆਪਾਂ। ਤੇ ਪਕੌੜੇ ਬੱਚੇ ਖਾਣ ਲੱਗ ਗਏ ਜੀ, ਨਾਲ ਹੁੰਦੇ ਲੈ ਗਏ ਨੇ ਪਾ ਕੇ। ਹੁਣ ਇਹ ਜਿਹੜੇ ਆਪਾਂ ਕੱਟੇ ਸੀਗੇ ਜੀ ਗੋਲ, ਇਹਨਾਂ ਨੂੰ ਆਪਾਂ ਇਹ ਬੇਸਣ ਦੇ ਵਿੱਚ ਪਾ ਲੈਂਦੇ ਹਾਂ। ਮਿਕਸ ਕਰਕੇ ਦੇਖਦੇ ਹਾਂ, ਜੇ ਬੇਸਣ ਲੱਗ ਗਿਆ ਸਾਰਿਆਂ ਤਾਂ ਠੀਕ ਹੈ, ਨਹੀਂ ਬੇਸਣ ਹੋਰ ਪਾ ਕੇ ਮਸਾਲੇ ਹੋਰ ਪਾ ਲਾਂਗੇ। ਲੱਗ ਗਿਆ ਜੀ ਸਾਰਿਆਂ ਤੇ ਬੇਸਣ।
ਬੱਚੇ ਖਾ ਰਹੇ ਨੇ ਜੀ ਗਰਮ ਗਰਮ, ਪਲੇਟ ਖਾਲੀ ਕਰ ਦਿੱਤੀ ਆ ਉਹਨਾਂ ਨੇ। ਇਹ ਲਾਸਟ ਦੋ ਪੂਰ ਰਹਿ ਗਏ ਜੀ, ਇੱਕ ਇਹ ਗੋਲ ਆਲੂ ਵਾਲੇ ਤੇ ਇੱਕ ਉਹਦੇ ਵਿੱਚ ਪਾਏ ਹੋਏ ਨੇ ਜੀ। ਸਾਰੇ ਬਣ ਗਏ ਜੀ। ਇਹ ਗੋਲ ਵੀ ਆਪਾਂ ਬਣਾ ਲਏ ਨੇ, ਕੁਛ ਵਿੱਚ ਪਾਏ ਹੋਏ ਨੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਪੋਰਟ ਕਰਿਓ ਜੀ।